ਸਾਡਾ ਹੋ ਗਿਆ ਬੰਦੋਬਸਤ ਇੱਕ ਦਿਨ ਦਾ, ਕਰੇਲੇ ਲਏ ਤੋੜ ਤੇ ਹੁਣ ਇਹਦੇ ਵਿੱਚ ਅੰਬ ਦੀ ਚਟਣੀ ਪਾਵਾਂਗੇ ਤੇ ਭਰ ਕੇ ਬੜੇ ਸਵਾਦ ਨਾਲ ਪਿਆਜ਼ ਪੂਜ ਪਾ ਕੇ ਫਿਰ ਬਣਾ ਕੇ ਖਾਵਾਂਗੇ। ਦੋਸਤੋ, ਹਮੇਸ਼ਾ ਹੀ ਨਾ ਮਿੱਠੀ ਚੀਜ਼ ਤੋਂ ਡਰਿਓ, ਕੌੜੀ ਚੀਜ਼ ਤੋਂ ਡਰਨਾ ਨਹੀਂ ਹੈਗਾ। ਮਿੱਠੀ ਚਾਹੇ ਉਹ ਖੰਡ ਹੋਵੇ ਤੇ ਚਾਹੇ ਮਿੱਠੀ ਜ਼ਬਾਨ ਹੋਵੇ। ਕਰੇਲਾ ਮੈਂ ਤਾਂ ਸੁੰਘ ਰਿਹਾ, ਮੈਂ ਕਿਹਾ ਖਾਣ ਦੇ ਜ਼ਿਆਦਾ ਇੰਨੇ ਫਾਇਦੇ ਆ ਤਾਂ ਸੁੰਘਣ ਦੇ ਵੀ ਬਹੁਤ ਫਾਇਦੇ ਹੋਣਗੇ। ਕਰੇਲੇ ਦੀ ਬੇਲ ਜੇਕਰ ਤੁਸੀਂ ਛੋਟੀ ਜਿਹੀ ਆਪਣੇ ਘਰ ਲਾਉਂਦੇ ਆ, ਇਹਦੇ ਫਾਇਦੇ ਮੈਂ ਤੁਹਾਨੂੰ ਦੱਸ ਦਿੰਦਾ। ਇਹ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀ ਕਿ ਬੇਲ ਆ ਇਹ ਛੋਟੀ ਜਿਹੀ ਤੋਂ ਵੱਡੀ ਹੋ ਜਾਣੀ ਆ। ਵੱਧ ਤੋਂ ਵੱਧ ਵੀਹ ਤੋਂ ਪੱਚੀ ਦਿਨ ਲੱਗਦੇ ਆ ਇਹਨੂੰ, ਮਹੀਨਾ ਲੱਗ ਜਾਊਗਾ ਹੱਦ। ਉਸ ਤੋਂ ਬਾਅਦ ਜਿਹੜੀ ਕਿ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਇਹਨੂੰ ਘਰ ਲੈ ਸਕਦੇ ਆ ਆਸਾਨੀ ਨਾਲ ਪ੍ਰੋਡਕਸ਼ਨ ਨੂੰ। ਆ ਜਿਹੜਾ ਤਰੀਕਾ ਮੈਂ ਤੁਹਾਨੂੰ ਆਸਾਨ ਲੱਗਾ ਦੱਸਣ ਔਰ ਇਹਦੇ ਫਾਇਦੇ ਵੀ ਦੱਸਾਂਗਾ, ਵੀਡੀਓ ਤੇ ਬਣੇ ਰਹੋ। ਜੇਕਰ ਤੁਸੀਂ ਛੋਟੀ ਜਿਹੀ ਬੇਲ ਇੱਕ ਲਾਉਂਦੇ ਆ ਦੋਸਤੋ, ਦੋ ਬੀਜ ਬੀਜਦੇ ਆ ਤਾਂ ਬੇਲ ਤੁਹਾਡੇ ਸਾਹਮਣੇ ਵੱਡੀ ਹੋ ਕੇ ਐਡੀ ਹੋ ਜਾਂਦੀ ਆ। ਤੇ ਉੱਪਰ ਇਹਦੇ ਪਾਣਾ ਤੁਸੀਂ ਜਾਲ, ਜਾਲ ਆ ਦੇਖ ਲਓ ਕਿਹੜੇ ਤਰੀਕੇ ਪਾਏ ਆ, ਡੰਡੇ ਗੱਡ ਕੇ ਤੇ ਨਾਲ ਸੇਬੇ ਬੰਨ੍ਹ ਲਿਓ, ਕਿਉਂਕਿ ਜਦੋਂ ਇਹਦੀਆਂ ਜਿਹੜੀਆਂ ਬੇਲ ਦੀਆਂ ਆਹ ਬਾਹਾਂ ਆ, ਜਿਹਨੇ ਕਹਿ ਲਈਏ ਕਿ ਅੱਗੇ ਅੱਗੇ ਬੇਲ ਵਧੇਗੀ ਤੇ ਕਰੇਲੇ ਆ ਜਿਹੜੇ ਥੱਲੇ ਆਣਗੇ, ਔਰ ਇਹਦੇ ਹਵਾ ਜਿੱਥੇ ਹਵਾਦਾਰ ਰਹੇਗੀ ਉੱਥੇ ਨਾ ਬਿਮਾਰੀ ਵੀ ਘੱਟ ਲੱਗਦੀ ਆ। ਸੋ ਆਹ ਦੇਖੋ ਕਿੰਨੇ ਕਰੇਲੇ ਲੱਗੇ ਹੋਏ ਨੇ। ਹੁਣ ਪਹਿਲਾਂ ਕਰੇਲਿਆਂ ਦੇ ਫਾਇਦੇ ਸੁਣ ਲਓ ਦੋਸਤੋ। ਇਹਦੇ ਵਿੱਚ ਜਿਹੜਾ ਕੀ ਹੈ ਨਾ, ਸਰੀਰ ਦੇ ਵਿੱਚ ਜਿਹੜਾ ਖੂਨ ਸਾਫ਼ ਕਰਨਾ, ਕਬਜ਼ ਤੋਂ ਤੁਹਾਨੂੰ ਬਚਾ ਕੇ ਰੱਖਣਾ, ਕੈਂਸਰ ਦੇ ਜੋਖਮ ਨੂੰ ਘੱਟ ਕਰਨਾ। ਕਰੇਲਾ ਜਿਹੜਾ ਕੌੜਾ ਕਿਉਂ ਹੁੰਦਾ ਇਹ, ਇਹਦੇ ਵਿੱਚ ਮੋਮੋਰਡਿਕਾ ਇੱਕ ਨਾਮਕ ਦਾ ਇੱਕ ਤੱਤ ਹੁੰਦਾ, ਉਹਦੇ ਕਾਰਨ ਇਹ ਜਿਹੜਾ ਕਿ ਕਰੇਲਾ ਕੌੜਾ ਹੁੰਦਾ। ਲਿਪੋਇਕ ਐਸਿਡ ਵੀ ਹੁੰਦਾ ਜੋ ਖੂਨ ਵਿੱਚ ਮੌਜੂਦ ਜਿਹੜੀ ਚਰਬੀ ਆ ਖੂਨ ਦੇ ਵਿੱਚ, ਉਸ ਉਸ ਚਰਬੀ ਨੂੰ ਸਾਫ਼ ਕਰਦਾ। ਸੋ ਤੁਸੀਂ ਦੇਖਿਆ ਹੋਣਾ ਕਰੇਲੇ ਦਾ ਜੂਸ ਪੀਂਦੇ ਆ ਲੋਕ ਸਵੇਰ ਨੂੰ ਜਾ ਕੇ, ਉਹ ਕਾਹਤੇ ਪੀਂਦੇ ਆ? ਕਿਉਂਕਿ ਕਰੇਲੇ ਦੇ ਜੂਸ ਪੀਣ ਨਾਲ ਜਿਹੜਾ ਕੀ ਆ ਡਾਇਬਟਿਕ ਵਾਲੇ ਮਰੀਜ਼ਾਂ ਨੂੰ ਵੀ ਫਾਇਦਾ ਪਹੁੰਚਦਾ ਕਿਸੇ ਹੱਦ ਤੱਕ, ਇਹ ਜਿਹੜਾ ਕਿ ਸਾਰਿਆਂ ਨੂੰ ਪਤਾ। ਸੋ ਬਾਕੀ ਕਿੰਨਾ ਜੂਸ ਪੀਣਾ ਕਿੰਨਾ ਨਹੀਂ ਪੀਣਾ ਇਹ ਤੁਸੀਂ ਆਪਣੇ ਡਾਕਟਰ ਨੂੰ ਪੁੱਛਣਾ ਜਾ ਕੇ। ਸੋ ਜਿਹੜਾ ਬਾਕੀ ਦਾ, ਕਿਉਂਕਿ ਸੁਧਾ ਜੂਸ ਪੀਣਾ ਵੀ ਮਾੜਾ ਹੋ ਸਕਦਾ ਕਿਸੇ ਵੀ ਚੀਜ਼ ਦਾ। ਸੋ ਇਸ ਕਰਕੇ ਬਾਕੀ ਦੀ ਜਿਹੜੀ ਕਿ ਆਪਣਾ ਡਾਕਟਰ ਨਾਲ ਸਲਾਹ ਕਰਨੀ ਹੈ ਤੇ ਪਰ ਜਿਹੜੇ ਫਾਇਦੇ ਆ ਇਹਦੇ। ਸੋ ਜੇਕਰ ਆਪਾਂ ਕਰੇਲਿਆਂ ਦੀ ਗੱਲ ਕਰੀਏ ਕਿ ਤੁਹਾਡੇ ਘਰ ਇੱਕ ਬੇਲ ਆ ਜਿਹੜੀ ਕਿ ਤੁਹਾਡੇ ਟੱਬਰ ਨੂੰ ਕਲੇ ਕਰੇਲੇ ਖਿਲਾ ਸਕਦੀ ਹੈ ਇਹ। ਦੋਸਤੋ ਮੈਂ ਕਹਿੰਦਾ ਇੱਕ ਟੱਬਰ ਕਹਿ ਭਾਵੇਂ ਦੋ ਹੋਣ, ਉਹਨਾਂ ਨੂੰ ਵੀ ਖਿਲਾ ਸਕਦੀ ਆ, ਪਰ ਇਹਨੂੰ ਲਾਉਣ ਦਾ ਤਰੀਕਾ ਤੁਹਾਡਾ ਸਹੀ ਹੋਣਾ ਚਾਹੀਦਾ। ਉਹ ਤਰੀਕਾ ਇਹ ਆ ਕਿ ਜੇਕਰ ਇਸ ਬੇਲ ਨੂੰ ਤੁਸੀਂ ਲਾ ਕੇ ਜ਼ਮੀਨ ਤੇ ਛੱਡ ਦਿੰਦੇ ਆ ਤੇ ਦੋਸਤੋ ਇਹਨੂੰ ਕਰੇਲੇ ਆ ਜਿਹੜੇ ਬਹੁਤ ਘੱਟ ਲੱਗਣਗੇ, ਜਾ ਕੇ ਇਹਨੂੰ ਨਹੀਂ ਲੱਗਣਗੇ। ਤੇ ਜੇਕਰ ਆਪਾਂ ਇਹਨੂੰ ਦੋਸਤੋ ਛੱਡਦੇ ਆ ਲਾ ਕੇ ਆ ਦੇਖੋ ਉੱਪਰ ਤੱਕ, ਜਿਵੇਂ ਕਿ ਅਸੀਂ ਇਹਨੂੰ ਉੱਪਰ ਇਹਦੇ ਨਾ ਆਹ ਜਿਹੜਾ ਕੀ ਆ ਜਾਲੀ ਪਾਤੀ, ਉਹ ਦੇਖੋ ਤੁਸੀਂ ਜਾਲੀ ਪਾਤੀ ਨਾ, ਇਹਨੂੰ ਕੀ ਹੁੰਦਾ ਦੋਸਤੋ, ਇਹਦੇ ਵਿੱਚ ਕੀ ਆ ਹਵਾ ਪਵੇਗੀ। ਆ ਦੇਖੋ ਫੁੱਲ ਖਿੜ ਰਹੇ ਆ, ਦੇਖੋ ਨਵੇਂ ਫੁੱਲ ਆ ਰਹੇ ਆ। ਆਹ ਦੇਖੋ ਨਵੇਂ ਫੁੱਲਾਂ ਦਾ ਮਤਲਬ ਆ ਇਹਦੇ ਵਿੱਚ ਆ ਕੇ ਜਿਹੜੀਆਂ ਕਿ ਮਧੂ ਮੱਖੀਆਂ ਰਸ ਚੂਸਣਗੀਆਂ ਔਰ ਇਹਨਾਂ ਇਹਦੀ ਪੋਲੀਨੇਸ਼ਨ ਹੁੰਦਾ ਰਹੇਗਾ ਨਾਲ ਦੀ ਨਾਲ। ਤੇ ਦੂਜੀ ਵਾਰ ਜਿਹੜਾ ਕੀ ਆ ਕਰੇਲੇ ਇਹਨੂੰ ਨਵੇਂ ਤੋਂ ਨਵੇਂ ਲੱਗਣਗੇ। ਔਰ ਆਪਾਂ ਪਿੱਛੇ ਦੱਸਿਆ ਵੀ ਸੀਗਾ, ਜਿਵੇਂ ਕਿ ਆ ਦੇਖੋ ਮੇਲ ਫੁੱਲ ਆ, ਆਹ ਮੇਲ ਫੁੱਲ ਆ ਤੇ ਇਹਦਾ ਦੇਖੋ ਫੀਮੇਲ ਆ।
ਇਹ ਫੁੱਲ ਜਿਹੜੇ ਆਹ ਸਿਰਫ ਫੁੱਲ ਨਿਕਲਣਗੇ ਤੇ ਫਲ ਇੱਥੇ ਲੱਗੇਗਾ। ਸੋ ਬਾਕੀ ਤੁਸੀਂ ਜਿਹੜਾ ਕੀ ਆਪ ਸਾਰੇ ਸਰਚ ਕਰ ਸਕਦੇ ਆ ਇਸ ਚੀਜ਼ ਨੂੰ। ਤੇ ਜਿਹੜਾ ਹਵਾ ਹਾਰ, ਜਿੱਥੇ ਹਵਾ ਜਿੱਦਾਂ ਪੈਂਦੀ ਹੈ ਤੇ ਉੱਥੇ ਜ਼ਿਆਦਾ ਜਿਹੜੇ ਕੀ ਹੈ ਫਲ ਲੱਗਣ ਦੀ ਸੰਭਾਵਨਾ ਹੁੰਦੀ ਹੈ। ਸੋ ਤੁਸੀਂ ਇਸ ਛੋਟੀ ਜਿਹੀ ਬੇਲ ਨੂੰ ਤੁਸੀਂ ਇੱਦਾਂ ਉੱਪਰ ਨੂੰ ਚੜ੍ਹਾ ਸਕਦੇ ਆ ਤੇ ਉੱਪਰ ਚੜ੍ਹਾਉਣ ਤੋਂ ਬਾਅਦ ਜਿਹੜਾ ਕੀ ਆ ਇਹਨੂੰ ਫਲ ਵੱਧ ਤੋਂ ਵੱਧ ਲੱਗੇਗਾ। ਸੋ ਦੋਸਤੋ, ਹੁਣ ਅਸੀਂ ਤੁਹਾਨੂੰ ਕਰੇਲੇ ਦੇ ਫਾਇਦੇ ਵੀ ਦੱਸ ਦਿੱਤੇ ਨੇ ਕਰੇਲੇ ਖਾਣ ਦੇ ਤੇ ਕਰੇਲਾ ਕਿਉਂ ਖਾਣਾ ਚਾਹੀਦਾ। ਤੇ ਦੂਜੀ ਗੱਲ ਆ, ਕੁਰਸੀ ਡਾਹ ਕੇ ਥੱਲੇ ਬਹਿ ਜਾਓ ਤੇ ਹਵਾ ਦਾ ਜਿਹੜਾ ਪਿਉਰੀਫਾਈ ਹੈ ਨਾ, ਉਹ ਉਹਦਾ ਵੀ ਤੁਹਾਡਾ ਖਰਚਾ ਹੀ ਨਹੀਂ ਇਕੱਲੀ ਨੇ ਸਾਂਭ ਲੈਣਾ। ਜਿਵੇਂ ਕਿ ਇੱਥੇ ਜਿਹੜੀ ਹਵਾ ਆਉਂਦੀ ਨਾ, ਹਵਾ ਵਿੱਚ ਵੱਜ ਕੇ ਜਿਵੇਂ ਕੂਲਰ ਦੇ ਵਿੱਚ ਠੰਡੀ ਹਵਾ ਆਉਂਦੀ ਆ, ਸੋ ਇਹਦੇ ਵਿੱਚ ਜਿਹੜਾ ਕੀ ਆ ਹਵਾ ਦੀ ਮਹਿਕ ਆ ਉਹ ਚੇਂਜ ਹੋ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਵਿਟਾਮਿਨ ਆ ਉਹ ਵਿਟਾਮਿਨ ਹੀ ਹਵਾ ਨੂੰ ਚੇਂਜ ਕਰ ਦਿੰਦੇ ਆ ਔਰ ਹਵਾ ਇੰਨੀ ਸਾਫ਼ ਸੁਥਰੀ ਲੱਗ ਰਹੀ ਆ। ਸੋ ਬਾਕੀ ਆਪੋ ਆਪਣੀ ਚੁਆਇਸ ਆ, ਕਿਸੇ ਨੂੰ ਮਿੱਠਾ ਪਸੰਦ ਆ ਬਾਈ, ਕਿਸੇ ਨੂੰ ਕੌੜਾ ਪਸੰਦ ਆ, ਤੇ ਪਰ ਮਿੱਠੇ ਦੇ ਗੁਣ ਆ ਉਹਦੇ ਵਿੱਚ ਗੁਣ ਕੋਈ ਹੁੰਦਾ ਨਹੀਂ ਹੈਗਾ ਤੇ ਬਾਅਦ ਵਿੱਚ ਸਿਰਫ ਜੀਭ ਦਾ ਸਵਾਦ ਹੁੰਦਾ ਤੇ ਮਗਰੋਂ ਪਛਤਾਵਾ। ਇਸ ਕਰਕੇ ਖੰਡ ਖਾਣੀ ਬੰਦ ਕਰ ਦਿਓ ਬਾਈ ਤੇ ਮਿੱਠੀ ਜ਼ਬਾਨ ਵਾਲੇ ਤੇ ਬਚੋ ਤੇ ਕੌੜੇ ਕਰੇਲੇ ਤੁਸੀਂ ਖਾ ਸਕਦੇ ਆ ਲੋੜ ਅਨੁਸਾਰ, ਕਿ ਜ਼ਿਆਦਾ ਕੌੜੇ ਖਾ ਕੇ ਵੀ ਕੌੜੇ ਨਾ ਬਣ ਜਿਓ। ਸੋ ਇਸ ਕਰਕੇ ਕੌੜੇ ਕਰੇਲੇ ਖਾ ਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ ਤੇ ਇੱਕ ਅੱਧੀ ਬੇਲ ਘਰ ਲਾ ਲਿਓ। ਬੇਲ ਲਾਉਣ ਦਾ ਤਰੀਕਾ ਤੁਹਾਨੂੰ ਦੱਸਤਾ, ਜ਼ਿਆਦਾ ਇਹਨੂੰ ਕੁਛ ਪਾਣਾ ਨਹੀਂ ਤੇ ਨੋਰਮਲ ਆ ਬਸ ਪਾਣੀ ਢੇਰ, ਦੋ ਚੀਜ਼ਾਂ ਪਹਿਲਾਂ ਪਾਤੀਆਂ, ਹੋਰ ਇਹਨੂੰ ਕੁਛ ਨਹੀਂ ਪਾਣਾ। ਹਜੇ ਤੱਕ ਇਹਨੂੰ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਸੋ ਬਿਲਕੁਲ ਓਕੇ ਆ। ਤੇ ਜਦੋਂ ਵੀ ਬਿਮਾਰੀ ਦਾ ਅਟੈਕ ਹੁੰਦਾ ਉਸ ਵੇਲੇ ਤੁਸੀਂ ਥੱਲੇ ਕਮੈਂਟ ਬਾਕਸ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਇਹਦਾ ਇਲਾਜ ਆ ਨਾਲ ਦੀ ਨਾਲ ਦੱਸਾਂਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਜੀ ਹੁਣ ਕਿਸੇ ਹੋਰ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।